ਜੇ ਕਿਸੇ ਨੇ ਕਹਿ ਦਈਏ ਨਵਾਂ ਫਾਰਮ ਬਣਾਉਣਾ ਸਕੀਮ 'ਚ, ਤਾਂ ਉਹਦੇ ਬਾਰੇ ਫੁੱਲ ਵੀਡੀਓ ਤਾਂ ਪਾਈ ਆ ਮੇਰੀ ਚੈਨਲ ਤੇ, ਬਈ ਆਹ ਫਾਰਮ 'ਚ ਕੀ ਕੀ ਸੁਵਿਧਾ, ਕੀ ਕੀ ਫੈਸਿਲਿਟੀਆਂ। ਤੁਸੀਂ ਆਹ ਫੈਸਿਲਿਟੀ ਦੇਖੋ ਯਾਰ, ਪੱਠੇ ਪਾਉਣ ਵਾਲੀ। ਲੈ ਕਿਉਂ ਦੇਖੋ, ਆਏ ਭਰ ਕੇ ਤੇ ਸਾਰੇ ਫਾਰਮ 'ਚ ਦੋ ਵਾਰੀ ਗੇੜਾ ਦੇਣਾ ਬਸ। ਲੈ ਦੇਖ, ਦੋ ਵਾਰੀ ਗੇੜਾ ਦਿੱਤੇ ਤੇ ਸਾਰੇ ਫਾਰਮ 'ਚ ਬਸ ਮਿੰਟ ਪੰਜਾਂ ਦਾ ਕੰਮ ਆ। ਪਾਣੀ ਨੂੰ ਬਹੁਤ ਚੰਗੀ ਸੁਵਿਧਾ ਫੈਸਿਲਿਟੀ ਆ। ਤੇ ਜੇ ਗੋਹਾ ਇਕੱਠਾ ਕਰਨਾ, ਗੋਹਾ ਲੈ ਕਿਉਂ ਚੌਂਕਦਾ ਨਾ ਫਰਸ਼, ਤੇ ਦੋ ਘੰਟਿਆਂ ਨੂੰ ਕਹਿ ਦਗੇ ਐਂ ਚੌਂਕਦਾ ਹੀ ਮਿਲੂਗਾ ਦੋ ਦੋ ਘੰਟਿਆਂ ਬਾਅਦ। ਉਹ ਖਾਲੀ ਹੋ ਗਿਆ। ਅੱਛਾ, ਇੱਕ ਗੇੜਾ ਹੋਰ ਲਾਊ ਹਨਾ ਹੁਣ। ਲੈ ਆਹ ਦੂਜੇ ਗੇੜੇ ਚ ਲੈ ਇਧਰਲੇ ਪਾਸੇ ਦੀ ਨਿਗਾਹ ਦੇਣਾ। ਚੱਕ ਕਿਵੇਂ ਲੱਗੀ ਯਾਰ ਚੀਜ਼? ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤੇ ਪੂਰੀ ਫੁੱਲ ਵੀਡੀਓ ਆਪਣੀ ਪਾਈ ਵੀ ਆ, ਤੁਸੀਂ ਚੈੱਕ ਕਰ ਲਿਓ ਸਾਰੇ ਫਾਰਮ ਦੀ। ਬਹੁਤ ਸੋਹਣਾ ਤੇ ਘੈਂਟ ਤੇ ਸਫਾਈ ਨੂੰ ਮੁੱਖ ਰੱਖ ਕੇ ਫਾਰਮ ਬਣਿਆ ਏ। ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ, ਬਹੁਤ ਸੋਹਣਾ ਫਾਰਮ ਬਣਿਆ। ਮੈਂ ਆਂਧਰਾ ਪ੍ਰਦੇਸ਼ ਦੇ ਵਿੱਚ ਆ, Andhra Pradesh A B C semen bank ਉਹਨਾਂ ਦਾ ਇਹ ਫਾਰਮ ਹੈ। ਤੇ ਫਾਰਮ ਤੇ ਮੈਨੂੰ ਬਹੁਤ ਚੰਗੀਆਂ ਸਹੂਲਤਾਂ ਲੱਗੀਆਂ ਜੋ ਦਿੱਤੀਆਂ ਗਈਆਂ ਨੇ, ਬਹੁਤ ਚੰਗੀਆਂ ਫੈਸਿਲਿਟੀਆਂ ਨੇ, ਬਹੁਤ ਚੰਗਾ ਦਿਮਾਗ ਲਾਇਆ ਕਹਿ ਲਈਏ। ਨਵੇਂ ਜਿਹੜੇ ਵੀਰ ਜਿਨ੍ਹਾਂ ਨੇ ਫਾਰਮ ਪਾਉਣਾ ਤਾਂ ਉਹਨਾਂ ਵਾਸਤੇ ਸਲਾਹ ਇਹ ਕਹਿ ਲਓ ਤੁਹਾਡੇ ਛੋਟੇ ਭਰਾ ਦੀ। ਚੈੱਕ ਕਰ ਲਿਓ ਵੀਡੀਓ ਪੂਰੀ ਚੈਨਲ ਤੇ ਆ ਕੇ ਤੇ ਸ਼ੇਅਰ ਕਰ ਦਿਓ।